ਹਾਂਜੀ, ਤਾਂ ਹੁਣ ਆਪਾਂ ਮੋਟਰ ਤੇ ਸੀਗੇ ਤੇ ਤੂੜੀ ਬਣਾਉਣ ਵਾਲੀ, ਜਿਵੇਂ ਤੁਹਾਡੇ ਨਾਲ ਗੱਲ ਕਰਦਾ ਹੁੰਦਾ ਸੀ ਮੋਟਰਸਾਈਕਲ ਤੇ, ਹੋ ਸਕਦਾ ਆਪਣੇ ਇੱਥੇ ਆਪਣੀ ਲਾਸਟ ਵੀਡੀਓ ਹੋਵੇ ਇੱਥੋਂ, ਹਨਾ। ਤੇ ਹੁਣ ਆਪਾਂ ਅਲਵਿਦਾ ਕਹਿ ਦੇਣਾ ਮੋਟਰ ਨੂੰ। ਮੋਟਰ ਤੇ ਆਪਾਂ ਆਉਂਦੇ ਜਾਂਦੇ ਰਹਾਂਗੇ ਜੇ ਰੱਬ ਨੇ ਚਾਹਿਆ ਤਾਂ, ਨਹੀਂ ਤਾਂ ਫਿਰ ਆਪਾਂ ਕੀ ਕਰਨ ਆਉਣਾ ਵਾ। ਬਾਕੀ ਆ ਵੇਖ ਸਕਦੇ ਆਪਣੇ ਗੁਆਂਢ ਮੱਕੀ ਮੱਕੀ ਹੋਈ ਪਈ ਆ। ਲਓ, ਇੱਧਰ ਵੀ ਮੱਕੀ ਲਾਈ ਵੀ, ਇੱਧਰ ਇੰਡੀਕਾ ਨੇ ਵੀ, ਦਲਜੀਤ ਨੇ ਵੀ ਮੱਕੀ ਬੀਜੀ ਆ। ਅੱਗੇ ਆਪਾਂ ਵੀ ਇੱਥੇ ਬੀਜਦੇ ਸੀਗੇ, ਐਤਕੀ ਫਿਰ ਬੀਜੀ ਨਹੀਂ। ਫਿਰ ਮੈਂ ਕਿਹਾ ਚੱਲ ਜਦੋਂ ਪੈਲੀ ਨਹੀਂ ਆਪਾਂ ਲੈਣੀ, ਕਾਹਤੋਂ ਬੀਜਣੀ ਆ। ਸੋ ਆਹ ਤੂੜੀ ਆਪਾਂ ਬਣਾਉਣੀ ਆ, ਕਿਹਾ ਵਿਆ। ਕੱਲ੍ਹ ਕੁੱਲ੍ਹ ਨੂੰ ਆਪਾਂ ਬੰਦਾ ਲਿਆ ਕੇ ਤੇ ਉਹ ਕੱਲ੍ਹ ਨੂੰ ਤੂੜੀ ਵਾਲਾ ਕੋਠਾ ਲੋਟ ਕਰਨਾ ਵਾ ਆਪਾਂ, ਠੀਕ ਆ। ਤਾਂ ਫਿਰ ਤੂੜੀ ਵਾਲੀ ਮਸ਼ੀਨ ਲੱਗ ਜੂ ਤੇ ਤੂੜੀ ਬਣ ਜੂਗੀ ਤੇ ਫਿਰ ਆਪਾਂ ਇਹਨੂੰ ਖਾਲੀ ਕਰ ਦਾਂਗੇ। ਬਸ ਆਪਣਾ ਤਾਂ ਇਹੀ ਆ ਵੀ ਇਹ ਜਿਹੜੇ ਦਰਖਤ ਲਾਏ ਆ ਵਿਚਾਰੇ, ਇਹ ਨਾ ਵੱਢ ਦੇਣ ਵੀ ਫਸਲ ਘੱਟ ਹੁੰਦੀ ਆ, ਕਿਉਂਕਿ ਆਪਾਂ ਵੱਢੇ ਨਹੀਂ ਨਾ, ਆਪਾਂ ਐਂ ਸੋਚਿਆ ਵੀ ਫਸਲ ਘੱਟ ਹੁੰਦੀ ਆ ਜਾਂ ਵੱਧ ਹੁੰਦੀ ਆ, ਹਨਾ। ਆਪਾਂ ਤਾਂ ਸਗੋਂ ਲਾਏ ਆ। ਬਹੁਤ ਲੋਕਾਂ ਨੇ ਕਿਹਾ ਮੈਨੂੰ ਆਹ ਪੱਟ ਦੇ, ਫਸਲ ਖਰਾਬ ਕਰਦੇ ਆ, ਤੇਰੇ ਆਏਂ ਹੁੰਦੇ ਆ, ਪਰ ਆਪਾਂ ਨਹੀਂ ਪੱਟੇ। ਪਰ ਹੁਣ ਜਿਹਨੇ ਲੈਣੀ ਆ ਉਹ ਕੀ ਪਤਾ ਪੱਟ ਦੇਵੇ ਨਾ ਪੱਟ ਦੇਵੇ, ਉਹ ਉਹਦੀ ਮਰਜ਼ੀ ਆ ਨਾ। ਜਿਵੇਂ ਆਹ ਦਰਖਤ ਆ, ਆਹ ਤੂਤ ਆ, ਇਹਨੇ ਨਿੱਕਾ ਹੁੰਦਾ ਆਪਾਂ ਦੇਖਿਆ, ਆਹ ਦਰਖਤ ਆਪਣੇ ਹੱਥੀਂ ਲੱਗਿਆ, ਵੇਖੋ ਕਿੱਡਾ ਹੋ ਗਿਆ। ਆਹ ਤੂਤ ਲਾਏ, ਆਹ ਦਰਖਤ ਲਾਏ, ਡੇਕਾਂ ਕਿੱਡੀਆਂ। ਇਹਦੀ ਟਾਹਣੀ ਤੋੜ ਕੇ ਲਾਈ ਸੀਗੀ, ਚੌੜ ਚੌੜ ਚ ਵੀ ਹੁੰਦੀ ਹੈ ਕਿ ਨਹੀਂ ਹੁੰਦੀ। ਆਹ ਵੇਖ ਲਓ, ਇਹਨੇ ਵੀ ਹੋਰ 2 ਸਾਲਾਂ ਨੂੰ ਪੂਰਾ ਦਰਖਤ ਬਣ ਜਾਣਾ। ਇਹ ਸੋਚ ਕੇ ਲਾਈ ਸੀਗਾ ਵੀ ਕੋਠੜੀ ਤੇ ਵੀ ਆਪਣੇ ਛਾਂ ਰਹੂਗੀ, ਠੀਕ ਆ। ਪਰ ਸਮੇਂ ਦਾ ਪਤਾ ਨਹੀਂ ਹੁੰਦਾ ਚੱਕਰ ਕਿਹੜੇ ਵੇਲੇ ਕਿੱਧਰ ਨੂੰ ਘੁੰਮਣਾ। ਚਲੋ, ਜਿੰਦਰ ਇੱਥੇ ਬਾਲਣ ਪਿਆ ਸੀ, ਲੈ ਗਿਆ। ਆਪੇ ਸਫਾਈ ਸਫੂਈ ਕਰਕੇ ਆਹ ਸਾਰੀ ਸਫਾਈ ਕਰਾਂਗੇ ਕਿ ਆਸਾ ਪਾਸਾ ਸਾਰਾ ਸਾਫ਼ ਕਰ ਦਾਂਗੇ। ਆਸਾ ਪਾਸਾ ਸਾਰਾ ਸਾਫ਼ ਕਰਕੇ ਤੇ ਮੁਕੰਮਲ ਕਰਕੇ ਉਹਨਾਂ ਨੂੰ ਕਹਿ ਦਾਂਗੇ, ਭਾਈ ਮੋਟਰ ਚੱਲਦੀ ਹੈ ਨਾ, ਚੱਲਦੀ ਲਈ ਸੀਗੀ, ਚੱਲਦੀ ਦੇਣੀ ਆਪਣਾ ਫਰਜ਼ ਬਣਦਾ, ਜਿਹੜੀ ਗੱਲ ਆ ਉਹ ਆਪਾਂ ਦੇ ਦਾਂਗੇ। ਬਾਕੀ ਭਾਈ ਜਿਹੜਾ ਲਵੇ ਉਹਨੂੰ ਆਪਦਾ ਕੀ ਕਹਿੰਦੇ ਹੁੰਦੇ, ਵੰਡਣੀ ਹੋਵੇ ਮੋਟਰ, ਵਧੀਆ ਉਹਨੂੰ ਦੇਵੇ ਖਾਣ ਪੀਣ ਨੂੰ ਤੇ ਵਧੀਆ ਵਧੀਆ ਹੋਵੇ, ਕਿਉਂਕਿ ਜਿਹਨੇ ਲੈਣੀ ਉਹਨੇ ਪੈਸੇ ਭਰੇ ਹੁੰਦੇ ਹਨਾ, ਉਹਨੂੰ ਵੀ ਵਧੀਆ ਫਸਲ ਦੇਵੇ, ਆਪਾਂ ਤਾਂ ਅੱਗੇ ਗੱਲ ਕਰਦੇ ਹਾਂ। ਬਾਕੀ ਆਪਾਂ ਸੋਚਿਆ ਨਹੀਂ ਸੀਗਾ, ਆਪਾਂ ਨੇ ਕਿਹੜਾ ਕੋਈ ਮਨ 'ਚ ਉਹੋ ਜਿਹੀ ਗੱਲ ਸੀ। ਪਹਿਲਾਂ ਆਪਾਂ ਠੇਕੇ ਤੇ ਦਿੰਦੇ ਸੀ, ਫੇਰ ਚਲੋ ਆਪਾਂ ਆਪ ਕਰਨ ਲੱਗ ਗਏ, ਠੇਕਾ ਆਪ ਭਰਨ ਲੱਗ ਗਏ ਆਪਾਂ, ਤੇ ਇਸੇ ਕਰਕੇ ਆ। ਉਹ ਟਾਹਲੀ ਡਿੱਗ ਪਈ ਸੀਗੀ ਜਮਾਂ, ਤੇ ਇਹਦੇ ਵਿੱਚ ਦੀ ਦਿਸਦੀ ਆ, ਉਹ ਸੀ ਟਾਹਲੀ, ਉਹ ਟਾਹਲੀ ਡਿੱਗ ਪਈ ਸੀ ਤੇ ਐਂ ਸੀਗਾ ਵੀ ਖੜ੍ਹੀ ਕਰ ਦਈਏ ਉਹਨੂੰ, ਕੀ ਪੱਟ ਕੇ ਸਿੱਟਣਾ ਵਾ। ਆਪਾਂ ਨੂੰ, ਸਾਨੂੰ ਐਂ ਸੀਗਾ ਪੱਟ ਕੇ ਸਿੱਟ ਦਈਏ, ਹੋਣੀ ਨਹੀਂ, ਪਰ ਉਹ ਹੋ ਗਈ, ਤੁਰ ਪਈ। ਆਹ ਡੇਕਾਂ ਵੀ ਪੁੱਠੀਆਂ ਸਿੱਧੀਆਂ ਜਿਹੀਆਂ, ਜਿਵੇਂ ਮਰਜ਼ੀ ਆ, ਛਾਂ ਤਾਂ ਕਰਦੀਆਂ। ਛਾਂ ਨਾ ਕਰਨਗੀਆਂ ਤਾਂ ਪੰਛੀ ਤਾਂ ਰਹਿੰਦੇ ਆ ਨਾ ਇਹਨਾਂ 'ਚ। ਉੱਦਾਂ ਦਾ ਆਪਾਂ ਆਲ੍ਹਣੇ ਲਾਉਂਦੇ ਆ, ਕੀ ਫਾਇਦਾ ਜੇ ਆਪਾਂ ਦਰਖਤ ਪੱਟਾਂਗੇ? ਦਰਖਤ ਪੱਟਣ ਦਾ ਕੋਈ ਫਾਇਦਾ ਨਹੀਂ। ਦਰਖਤ ਨਾ ਬਸ ਪੱਟੇ ਜਾਣ, ਆਪਾਂ ਨੂੰ ਇਹੀ ਆ। ਮੋਟਰ ਜਿਹਦੇ ਕੋਲ ਮਰਜ਼ੀ ਰਵੇ। ਇੰਨੇ ਸਾਲ ਹੋ ਗਏ ਆਪਾਂ ਨੂੰ ਤਾਂ ਹੁਣ ਆਇਆ ਆਪਣੀ ਆਪਣੀ ਲੱਗਣੀ ਹੁੰਦੀ ਚੀਜ਼, ਪਰ ਆਪਾਂ ਨੂੰ ਘਰ ਵੀ ਆਪਦਾ ਲੱਗਦਾ ਸੀ ਉੱਥੇ, ਉਹ ਵੀ ਆਪਾਂ ਚੱਲ ਸਾਈਡ 'ਤੇ ਆ। ਆਪਾਂ ਨੂੰ ਮੋਟਰ ਵੀ ਆਪਦੀ ਲੱਗਦੀ ਸੀ, ਇਹ ਤੋਂ ਵੀ ਆਪਾਂ ਸਾਈਡ 'ਤੇ ਆ। ਘਰ ਦੀ ਉਦੋਂ ਵੀਡੀਓ ਪਾਈ ਸੀਗੀ ਆਪਾਂ, ਬਣਾਈ ਸੀਗੀ ਮੈਂ, ਸ਼ਾਇਦ ਉਹ ਪਾਈ ਨਹੀਂ, ਜੇ ਹੋਈ ਤਾਂ ਮੈਂ ਪਾਊਂਗਾ ਅਖੀਰਲੇ ਦਿਨ ਦੀ, ਉਦੋਂ ਵੀ, ਉਹਦੇ ਵੀ ਮੈਂ ਬਣਾਈ ਸੀ ਵੀਡੀਓ। ਤੇ ਇੱਦਾਂ ਗੱਲਾਂ ਬਾਤਾਂ ਸੀਗੀਆਂ ਕਰਦੀਆਂ। ਲਓ ਬਈ, ਜੋਰਾਵਰ ਨੇ ਵੀ ਆਪਦੀ ਬਾਲਟੀ ਕਰ ਲਈ ਖਾਲੀ। ਕਰ ਲਈ ਖਾਲੀ? ਠਾਹ ਹੀ ਚੱਕੂ ਪਹਿਲਾਂ, ਕਿਉਂ? ਆਹ ਦੇ, ਠਾਹ ਕਰ ਦੇ। ਠਾਹ ਕਰਦਾ, ਇਹ ਠਾਹ ਕਰਦਾ। ਜੋਆ ਕਿਵੇਂ ਠਾਹ ਕਰਦਾ ਹੁੰਦਾ? ਹੈਂ? ਜੋਏ ਕਿਵੇਂ ਠਾਹ ਕਰਦਾ ਹੁੰਦਾ? ਠਾਹ ਕਰ ਪਹਿਲਾਂ। ਠਾਹ, ਠਾਹ। ਇਹ ਠਾਹ ਕਰਨਾ, ਠਾਹ ਕਰਨਾ। ਕਿਵੇਂ ਨਿਸ਼ਾਨਾ ਬੰਨ੍ਹ ਕੇ, ਨਿਸ਼ਾਨਾ ਬੰਨ੍ਹ ਕੇ ਠਾਹ ਕਰਨਾ। ਆਹ ਠਾਹ ਕਰਤਾ। ਲਓ ਜੀ, ਦੁਕਾਨ ਖੁੱਲ੍ਹ ਚੁੱਕੀ ਆ, ਦੁਕਾਨ ਖੁੱਲ੍ਹ ਚੁੱਕੀ ਆ। ਆ ਲਓ, ਆ ਲਓ। ਇਹ ਵੀ ਜੋਰੇ ਨੇ ਦੁਕਾਨ ਖੋਲ੍ਹ ਲਈ, ਦੁਕਾਨ ਖੋਲ੍ਹ ਲਈ ਜੋਰੇ ਨੇ। ਨੂਰੀ ਵੀ ਫਿਰਦੀ ਆ, ਗੇੜੇ ਕੱਢਦੀ। ਇੱਧਰ ਫੁੱਟਬਾਲ ਪਲੇਅਰ।
ਹੈਲੋ ਬਾਈ, ਇਹ ਮੇਰੇ ਮਾਮੇ ਨੇ ਹੁਣ ਚੈਨਲ ਤੇ ਪਾਉਣੀ ਹੈ YouTube ਤੇ।
ਹੈਂ? ਚਲੋ ਜੀ। ਇੱਕੋ ਜਿਹੀਆਂ ਹੀ ਆ। ਹੁਣ ਚੱਲੇ ਆ ਤੇ ਜੋਰੇ ਹੁਣੀ ਲੱਗ ਗਏ ਖੇਡਣ। ਬਾਹਰ ਤਾਂ ਤੁਹਾਨੂੰ ਦਿਖਾਉਂਦੇ ਆ ਕੀ ਕੰਮ ਕਾਰ ਕਰਦੇ ਆ। ਟਾਈਮ ਕਿੰਨਾ ਹੋ ਗਿਆ? 6:20 ਹੋ ਗਏ। ਧਾਰਾਂ ਦਾ ਟਾਈਮ ਹੋ ਗਿਆ। ਲਓ, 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 ਲਓ। ਪਿਸਤੌਲ ਤਾਂ ਇਹਦਾ ਫੇਵਰੇਟ ਆ। ਇੱਕੋ ਜਿਹੇ ਕੱਪੜੇ, ਇੱਕੋ ਜਿਹੇ ਕੱਪੜੇ। ਉਹ ਚੱਕ ਕਿਉਂ? ਚੱਕ ਲਿਆ, ਚੱਕ ਲਿਆ ਸਾਰਾ ਕੁਛ। ਮੇਰੇ ਖੋਹਣੇ ਆ। ਨਾ, ਮੈਂ ਨਹੀਂ ਦਿੰਦਾ ਕਿਸੇ ਨੂੰ, ਲੈ। ਹੈਂ?
ਇਹ ਵੀ ਤੇਰੀ ਆ।
ਯਾਰ, ਗਾਂਹ ਕਰ ਦੇ।
ਲੈ।
ਹੱਥ ਨਾਲ। ਉਹ ਡਿੱਗ ਪੈਂਦੀਆਂ ਜਦੋਂ ਦੋ ਚੱਕਦਾ ਦੋ।
ਆਏਂ ਤਾਂ ਸਾਰੀਆਂ ਚੱਕ ਲੈਣੀਆਂ ਉਹਨੇ।
ਚੱਲੋ, ਮੈਂ ਚੱਕ ਲੈਣਾ।
ਉਹ ਉਲਝ ਗਿਆ ਕੰਮ। ਰੁਕ ਜਾ।
ਪਾ ਲਾ ਨਾ, ਸਾਰੇ ਇਕੱਠੀਆਂ ਕਰਕੇ ਬਾਲਟੀ ਚ ਪਾ ਲਾ।
ਉਲਝ ਗਿਆ ਕੰਮ, ਉਲਝ ਗਿਆ।
ਇੱਕ ਇੱਕ ਕਰਕੇ ਰੱਖ ਲਓ ਉੱਥੇ।
ਉਲਝ ਗਿਆ ਕੰਮ।
ਚੱਲ ਆ ਜਾਓ।
ਚਲੋ ਬਈ। ਚਲੋ, ਕਣਕ ਪਈ ਆ, ਕਣਕ ਕਹਿੰਦੇ ਕੱਲ੍ਹ ਨੂੰ ਕੁੱਲੂ ਚੱਕੀ ਜਾਊਗੀ। ਆ ਖੜਾ ਕੇ ਆਉਣੀ ਆ ਹਜੇ ਵਿਚਾਰੀ ਚੱਬ ਖੜੱਬੀ। ਲਓ ਜੀ, ਰਾਤ ਹੋ ਗਈ ਆ ਤੇ ਇੱਥੇ ਹਜੇ ਤੱਕ ਉਹੀ ਖੇਡੀ ਜਾ ਰਹੇ ਆ। ਲਓ, ਸਮਾਨ ਖਿਲਰਿਆ ਪੜਾ ਹੈ। ਲਓ ਜੀ, ਬੈਟ ਬਾਲ ਚੱਕੇ ਹੋਏ ਆ। ਜੋਰੇ ਨੇ ਪਤਾ ਨਹੀਂ ਕੀ ਕਰਨਾ, ਪਹਿਲਾਂ ਬਾਥਰੂਮ ਚ ਕਰਕੇ ਆਇਆ ਕੇਸ, ਹੁਣ ਪਾਣੀ ਪੀ ਰਿਹਾ, ਪਾਣੀ ਪਿੱਛੇ ਪਿਆ ਹੋਇਆ। ਲਓ। ਚੱਲ ਬਸ। ਲੈ ਬਈ। ਲੈ, ਪਿੱਛੇ ਨੂੰ ਕਰਤਾ ਆਪਾਂ, ਫੇਰ ਆਊ ਪਾਣੀ ਪੀਣ। ਪਾਣੀ ਪੀਂਦਾ ਘੱਟ ਆ ਤੇ ਬਾਅਦ ਚ ਡੋਲੂਗਾ, ਬਾਅਦ ਚ ਝੜੋਕਾ ਲੱਗੂਗਾ। ਹੁਣ ਆਹ ਬਾਲਟੀ ਭਰ ਕੇ ਫੇਰ ਰੱਖ ਦਾਂਗੇ। ਤੇ ਡਰੈਸ ਇੱਕੋ ਜਿਹੀ ਪਾਈ ਆ, ਸਵੇਰੇ ਫੋਟੋ ਖਿਚਾਉਣੀ ਆ। ਲੈ ਬਸ ਕਿਉਂ? ਉਹ ਆ ਗਿਆ ਜੋਰਾ। ਹੁਣ ਤਾਂ ਕੱਪ ਰੱਖ ਦੇ, ਜਦੋਂ ਮਾਲਕਾਂ ਨੂੰ ਮੌਜਾਂ ਲੱਗੀਆਂ। ਮੈਂ ਜ਼ੋਰ ਦੀ ਫੜ ਲੈਂਦਾ ਜੋਰਾ ਗਲਾਸ, ਕਿੰਨੇ ਜ਼ੋਰ ਦੀ ਫੜਦਾ ਹੈਂ? ਆਹ ਪੂਰਾ ਜ਼ੋਰ ਲਾਇਆ ਹੋਇਆ ਸੀ, ਪੂਰਾ ਜ਼ੋਰ, ਪੂਰਾ ਜ਼ੋਰ ਲਾਇਆ ਸੀ, ਪੂਰਾ ਜ਼ੋਰ ਲਾਇਆ ਸੀ, ਜ਼ੋਰ ਲਾਇਆ ਸੀ ਪੂਰਾ। ਚੰਗਾ ਜੀ, ਹੁਣ ਕਰਦੇ ਆਂ ਐਂਡ ਆਪਾਂ ਵਲੌਗ ਦਾ। ਮਿਲਦੇ ਆਂ ਆਪਾਂ ਅਗਲੀ ਵੀਡੀਓ 'ਚ, ਠੀਕ ਆ? ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਕਮੈਂਟ ਕਰ ਲਓ ਵਧੀਆ ਵਧੀਆ ਜਿਹੋ ਜਿਹੀ ਵੀਡੀਓ ਲੱਗੀ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਬਾਈ ਵੇਖਣ ਵਾਲਿਆਂ ਦਾ।